ਮੇਰਾ ਫੋਨ ਲਾਈਵ ਚੱਲਦਾ ਵਾ। ਮੈਂ ਉਤਰ ਆਇਆ ਭਾਰਗੋ ਨਗਰ ਦੇ ਵਿੱਚ, ਮੈਂ ਪਹੁੰਚ ਚੁੱਕਾ ਭਾਰਗੋ ਨਗਰ ਦੇ ਵਿੱਚ। ਦੇਖੋ ਕਿਸ ਤਰੀਕੇ ਦੇ ਨਾਲ ਅੱਜ ਗੁੰਡਾਗਰਦੀ, ਕਿਸ ਤਰੀਕੇ ਦੇ ਨਾਲ ਬਦਮਾਸ਼ੀ, ਲੋਕਾਂ ਕੋਲ ਧੱਕੇ ਦੇ ਨਾਲ ਵੋਟ ਲੈਣ ਦੇ ਲਈ ਅੱਜ ਕਿਹੜੀਆਂ ਹਰਕਤਾਂ ਤੇ ਉਤਰ ਆਏ ਆ ਕਿ ਜਿੱਥੇ ਤੁਹਾਨੂੰ ਤੇ ਲੱਗਦਾ ਕਿ ਲੋਕਾਂ ਨਾਲ ਜਾਗਰੂਕ ਕਰੋ, ਲੋਕਾਂ ਨੂੰ ਦੱਸੋ ਬਸ ਕਿ ਲੋਕਾਂ ਨੂੰ ਕਲੀਅਰ ਹੋਵੇ ਕਿ ਇਹਨਾਂ ਦੀ ਇਹਨਾਂ ਦੇ ਜਿਹੜੇ ਚਿਹਰੇ ਉਹ ਬੇਨਕਾਬ ਹੋ ਚੁੱਕੇ ਆ।
ਸੀਆਈਡੀ, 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 Sheetal Angural ਦੀ ਜ਼ਬਰਦਸਤ ਸੀਆਈਡੀ। ਜਲੰਧਰ ਵੈਸਟ ਦੇ ਵਿੱਚ ਜਿਮਨੀ ਚੋਣਾਂ ਚੱਲ ਰਹੀਆਂ ਨੇ ਤੇ ਇੱਕ ਵਾਰ ਫੇਰ Sheetal Angural ਨੇ ਫੜ ਲਿਆ ਇਹ ਰਾਸ਼ਨ ਤੇ ਸੂਟਾਂ ਨਾਲ ਭਰਿਆ ਹੋਇਆ ਪੂਰਾ ਵਾਹਨ।
ਬਾਕੀ ਜਿਹੜਾ ਸਮਾਨ ਹੈ ਵੰਡ ਦਿਓ, ਗਰੀਬ ਲੋਕਾਂ ਨੂੰ ਦੇ ਦਿਓ। ਇਹ ਲੋਕਾਂ ਦਾ ਹੀ ਪੈਸਾ ਹੈ ਮੇਰੇ, ਇਹਨਾਂ ਨੇ ਠੱਗੀਆਂ ਚੋਰੀਆਂ ਕਰਕੇ ਸਾਡਾ ਲੋਕਾਂ ਦਾ ਪੈਸਾ ਜਿਹੜੇ ਅੱਜ ਉਹਨੂੰ ਗਲਤ ਕਮਾਈ ਸਮਝ ਕੇ ਉਜਾੜ ਰਹੇ ਆ, ਉਹ ਸਾਰਾ ਪੈਸਾ ਸਾਡੇ ਲੋਕਾਂ ਦਾ ਹੀ ਹੈ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, Sheetal Angural ਨੇ ਲਾਈਵ ਮਾਰੀ ਰੇਡ, ਇੱਕ ਵਾਰ ਫੇਰ ਬਾਰ-ਬਾਰ ਐਕਸਪੋਜ਼ ਕਰ ਰਹੇ ਨੇ ਆਮ ਆਦਮੀ ਪਾਰਟੀ ਨੂੰ Sheetal Angural, ਕਿਵੇਂ ਜਿਮਨੀ ਚੋਣਾਂ 'ਚ ਜਲੰਧਰ 'ਚ ਵੰਡਿਆ ਜਾ ਰਿਹਾ ਸਮਾਨ।
ਬਾਕੀ ਤੁਹਾਡੇ ਵਿੱਚ ਮੈਂ ਲਾਈਵ ਜਾ ਰਿਹਾ ਦੋਸਤੋ,
ਵੇਖ ਲਓ Sheetal Angural ਦਾ ਇੱਕ ਹੋਰ ਧਮਾਕਾ।
ਮੇਰਾ ਫੋਨ ਲਾਈਵ ਚੱਲਦਾ ਵਾ। ਮੈਂ ਉਤਰ ਆਇਆ, ਪੁਲਿਸ ਆਈ, ਫੜ ਫੜ ਚਲਾਓ, ਨੂੰ ਚਲਾ ਜਾ, ਸੀਪੀ ਸਾਹਿਬ ਗੱਲ ਕਰਵਾਉਂਗਾ। ਲੋਕੇਸ਼ਨ ਪਾਈ ਹੈ ਪੁਲਿਸ ਨੂੰ, ਕਿੱਥੇ ਹੈ?
ਆਹ ਦੇਖੋ ਭਾਜੀ, ਰਾਸ਼ਨ ਵੀ ਅੰਦਰ ਹੈ, ਰਾਸ਼ਨ ਵੀ ਅੰਦਰ, ਸਾਰਾ ਕੁਝ ਅੰਦਰ।
ਚਲੋ ਫੜੇ ਗਏ ਚੋਰ, ਵੀਡੀਓ ਚਿੰਤਾ ਨਾ ਕਰੋ, ਚਿੰਤਾ ਨਾ ਕਰੋ।
ਇੰਨਾ ਹੀ ਮਾਲ ਅੰਦਰ ਪਿਆ,
ਇਹ ਗਰੀਬਾਂ ਨੂੰ ਵੰਡੋ, ਗਰੀਬਾਂ ਨੂੰ ਵੰਡਾਂਗੇ,
ਇੰਨਾ ਹੀ ਮਾਲ ਅੰਦਰ ਪਿਆ।
ਭੇਜੋ ਗਰੀਬਾਂ ਨੂੰ। ਆਓ
ਚਲੋ ਚਲੋ ਚਲੋ
ਗਰੀਬਾਂ ਨੂੰ ਵੰਡੋ, ਗਰੀਬਾਂ ਨੂੰ, ਗਰੀਬਾਂ ਨੂੰ ਵੰਡੋ।
ਆਹ ਦੇਖੋ, ਆਹ ਦੇਖੋ ਰਾਸ਼ਨ, ਆਹ ਦੇਖੋ।
ਕੱਢੋ ਸਾਰਾ।
ਦੋ ਮਿੰਟ ਰੱਖੋ, ਕਿੱਥੇ ਹੈ?
ਵੈਰੀ ਗੁੱਡ। ਏਦਾਂ ਵੋਟ ਮਿਲਣੀ ਹੈ, ਏਦਾਂ ਵੋਟ ਮਿਲਣੀ ਹੈ, ਏਦਾਂ ਵੋਟ ਮਿਲਣੀ ਹੈ।
ਆਹ ਦੇਖੋ, ਆਹ ਦੇਖੋ ਸੂਟ।
ਦੇਖੋ ਲੋਕਤੰਤਰ ਦੇ ਵਿੱਚ ਕਿੱਡੀ ਹੱਤਿਆ ਕੀਤੀ ਜਾ ਰਹੀ ਹੈ। ਸੂਟ, ਰਾਸ਼ਨ, ਅੱਜ ਪੂਰਾ ਟਰੱਕ ਫੜਿਆ ਗਿਆ। ਸ਼ਰਮ ਕਰੋ। ਪੰਜਾਬ ਸਰਕਾਰ ਨੂੰ ਮੈਂ ਦੱਸਣਾ ਚਾਹੁੰਦਾ ਕਿ ਇੰਨੀ ਘਟੀਆ ਹਰਕਤ, ਅੱਜ ਗਰੀਬਾਂ ਦਾ ਮੁੱਲ ਪੈ ਰਿਹਾ ਰਾਸ਼ਨ ਦੇ ਨਾਲ। ਸਹੀ ਹੈ, ਸਹੀ।
ਚਲੋ ਚਲੋ
ਬੱਚਾ ਹੋਏਗਾ, ਬੱਚਾ ਹੋਏਗਾ, ਬੱਚਾ ਹੋਏਗਾ।
ਅੱਛਾ, ਇਹਨਾਂ ਦਾ ਲਾਈਵ ਲਾਈਵ ਮੈਂ ਠੀਕ ਹੈ, ਕੋਈ ਗੱਲ ਨਹੀਂ, ਹੋਏਗਾ।
ਮੁਕੱਦਮਾ ਦਰਜ ਹੋਏਗਾ।
ਤੁਸੀਂ ਰਾਸ਼ਨ ਲੈ ਕੇ ਦਿੰਦੇ ਪਏ ਹੋ, ਤੁਹਾਨੂੰ ਨਹੀਂ ਪਤਾ ਗੈਰ ਕਾਨੂੰਨੀ ਹੈ।
ਪੁਲਿਸ ਆ ਰਹੀ ਹੈ। ਕਿਹਦਾ ਬੋਲੋ, ਕਿਹਦਾ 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 ਬੋਲੋ, ਕਿਹਦਾ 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 ਬੋਲੋ, ਕਿਹਦਾ
ਹਾਂ ਬਸ ਠੀਕ ਹੈ। ਕਿਹਦਾ ਰਾਸ਼ਨ ਹੈ?
ਸਮਾਨ ਦੇ ਉਹ ਤੁਹਾਨੂੰ ਕਹਿਣਾ ਵੀ ਵਿੱਕੀ ਦਾ ਆ।
ਬੋਲੋ, ਕਿਹਦਾ, ਕਿਹੜੇ ਵਿੱਕੀ ਦਾ, ਕਿਹੜੇ ਵਿੱਕੀ ਦਾ?
ਕਿਹੜਾ ਵਿੱਕੀ? ਨਹੀਂ ਨਹੀਂ, ਕਿਹੜਾ ਵਿੱਕੀ ਪਹਿਲਵਾਨ? ਆ ਲਓ ਜੀ, ਆਪੇ ਬੋਲਦਾ ਆਮ ਆਦਮੀ ਪਾਰਟੀ ਦਾ ਵਰਕਰ ਜਿਹੜੇ
ਬੁਲਾਓ ਬੁਲਾਓ।
ਵਿੱਕੀ ਦਾ ਥੋੜੀ
ਮਹਿੰਦਰ ਭਗਤ ਆ ਉਹ। ਕੋਈ ਗੱਲ ਨਹੀਂ, ਕੋਈ ਇਹ ਗਰੀਬਾਂ ਨੂੰ ਵੰਡੋ, ਗਰੀਬਾਂ ਨੂੰ ਵੰਡਣਾ, ਗਰੀਬਾਂ ਨੂੰ ਵੰਡਣਾ ਅੱਜ ਦੇ ਆਗੇ, ਸਾਰੇ ਘਰਾਂ 'ਚ ਵੰਡ ਕੇ ਜਾਣਾ
ਰਾਸ਼ਨ ਵੰਡਿਆ ਜਾਏਗਾ ਅੱਜ।
ਇਹਨਾਂ ਦਾ। ਰੁਕ ਜਾਓ, ਇਹ ਰਾਸ਼ਨ ਪੁਲਿਸ ਨੂੰ ਦੇਣਾ, ਵੰਡਣਾ ਸਾਰੇ।
ਤੁਹਾਡੇ ਲੋਕਾਂ ਨੂੰ ਵੰਡ ਕੇ ਜਾਣਾ ਸਾਰਿਆਂ ਨੂੰ। ਇਹ ਰਾਸ਼ਨ ਸਾਰੇ ਲੋਕਾਂ ਨੂੰ ਵੰਡੋ, ਵੰਡੋ। ਇਹ ਇਹਦਾ ਪਤਾ ਲੱਗੇ ਗਰੀਬਾਂ ਦਾ ਪੈਸਾ ਲੁੱਟਿਆ ਪਿਆ ਜਿਹੜਾ ਦਸ ਸਾਲ ਕੰਮ ਕਰਕੇ।
ਆਇਆ ਨਹੀਂ, ਆਇਆ ਨਹੀਂ, ਪਹਿਲਾਂ ਪੁਲਿਸ ਆਉਣ ਦੋ। ਕਿਹੜੇ ਭਾਜੀ?
ਇਹ ਤੁਹਾਡੇ ਪੈਸੇ ਆ ਬੱਚਿਆਂ ਦੇ।
ਹੋ ਗਈ, ਹੋ ਗਈ ਗੱਲ ਤੇਰੇ ਨਾਲ। ਰਾਸ਼ਨ ਹੀ ਮਹਿੰਦਰ ਭਗਤ ਆ ਯਾਰ, ਮਹਿੰਦਰ ਭਗਤ ਵੇਚਣ ਡਿਆ। ਆਹ ਝਾੜੂ ਵਾਲੇ ਆਦਾ ਵੋਟਾਂ ਲੈਣੀਆਂ, ਆਹ ਧੱਕਾ ਕਰਦੇ ਵੀ ਸਰਕਾਰ ਆ ਧੱਕਾ, ਆਹ ਧੱਕਾ ਨਹੀਂ ਚੱਲਣਾ, ਆਹ ਧੱਕਾ ਨਹੀਂ ਚੱਲਣਾ। ਇਹ ਜਿਹੜੇ ਝਾੜੂ ਵਾਲੇ ਨੇ, ਇਹ ਅਸੀਂ ਸ਼ੁਰੂ ਤੋਂ ਕਹਿੰਦੇ ਬੇਈਮਾਨ ਨੇ, ਠੱਗ ਕੇ ਇਹ ਸਾਰਾ ਕਿੱਦਾਂ ਕਰਾਇਆ ਝਾੜੂ ਵਾਲਿਆਂ ਦਾ। ਆਹ ਦੇਖੋ ਮਹਿੰਦਰ ਭਗਤ ਦੀ ਗੱਡੀਆਂ, ਆਹ ਦੇਖੋ ਲੋਕਾਂ ਦੇ ਘਰਾਂ 'ਚ ਰਾਸ਼ਨ ਵੰਡਣ ਦੇ। ਮੈਂ ਇਲੈਕਸ਼ਨ ਕਮਿਸ਼ਨ ਨੂੰ ਪੁੱਛਣਾ ਚਾਹੁੰਦਾ, ਕਿਉਂ ਇਸ ਤਰ੍ਹਾਂ ਵੋਟਾਂ ਲਈਆਂ ਜਾਂਦੀਆਂ ਲੋਕਾਂ ਕੋਲੋਂ? ਇਸ ਤਰ੍ਹਾਂ ਵੋਟਾਂ ਲੈਣੀਆਂ ਜੇ? ਸਵੇਰੇ ਮਸ਼ੀਨਾਂ ਆਪਣੇ ਘਰ ਹੀ ਰੱਖ ਲਓ, ਘਰ ਹੀ ਵੋਟਾਂ ਪਾ ਲਓ, ਲੋਕਾਂ ਨੂੰ ਨਾ ਬੁਲਾਓ ਬੂਥਾਂ ਤੇ।
ਸਾਡੀ ਭਗਤ ਬਰਾਦਰੀ ਦਾ ਜਨਰਲ ਦਲ ਜਿਹੜਾ ਲੋਕਾਂ ਦਾ ਖਾਦਾ ਇੱਥੇ ਭੇਜਦਾ ਪਿਆ, ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਾਰੀ ਜ਼ਿੰਦਗੀ ਇਹਨੇ ਭਗਤ ਬਰਾਦਰੀ ਦਾ ਨਾਸ ਕੀਤਾ ਇਸ ਬੰਦੇ ਨੇ।
ਇਹ ਭਗਤ ਬਰਾਦਰੀ ਠੱਗ ਹੈਗਾ, ਠੱਗ, ਮਹਾ ਠੱਗ।
ਆਏ ਆਏ ਨਾਲ ਨਾਲ ਮਹੀਨੇ ਆਏ ਆਏ।
ਕਿਹੜੇ ਕੌਣ? ਸਾਡੀ ਵੀਡੀਓ ਬਣਾਉਣ ਡਿਆ। ਕਿਹੜੀ ਵੀਡੀਓ? ਜੇ ਇਹਨੇ ਕਦੀ ਬਣਾਉਣ ਡਿਆ? ਸਾਡੀ ਕੋ ਬਣਾ ਇਹ ਕਦੀ ਬਣਾਉਣ? ਡਿਲੀਟ ਕਰ, ਡਿਲੀਟ ਕਰ ਆਪਣੇ ਅਫਸਰ ਨੂੰ। ਡਿਲੀਟ ਕਰ। ਕਦੀ ਬਣਾਉਣ ਡਿਆ? ਅਸੀਂ ਚੋਰ ਆ ਕੋਈ? ਡਿਲੀਟ ਕਰ। ਹਲੋ, ਆਪਣਾ ਅਫਸਰ ਲਾ ਮੌਕੇ ਕੋਲ।
ਬੜੀ ਸਿਕਿਉਰਿਟੀ ਬਾਹਰ ਆਇਓ ਤੁਸੀਂ, ਰੁਕ ਜਾਓ, ਤੁਹਾਨੂੰ ਸਾਨੂੰ ਜਾਣ ਦਿਓ ਯਾਰ, ਸਾਨੂੰ ਜਾਣ ਦਿਓ, ਅੰਦਰ ਗੱਲ ਕਰ ਲੈਣ ਦਿਓ, ਜਾਣ ਦਿਓ ਅੰਦਰ ਯਾਰ।
ਤੁਸੀਂ ਜਾਓ, ਤੁਹਾਡਾ ਕਿਉਂ ਤੁਸੀਂ ਲੈਂਦਾ ਕਿਉਂ ਲੈਂਦਾ ਕਿਉਂ ਲੈਂਦਾ ਕਿਉਂ ਕੌਣ ਲੈ ਕੇ ਆਇਆ?
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸ਼ਰਾਬੀ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਸੀਐਮ ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਪੇ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠ ਦੀ ਪੰਡ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਹਿਬ यहाँ पे एक ਫੋਨ ਕੋਈ ਨਹੀਂ ਪਿਕ ਕਰ ਰਹਾ।
ਕਾਂਗਰਸ ਮੁਰਦਾਬਾਦ, ਝਾੜੂ
ਜਿੰਦਾਬਾਦ।
ਝਾੜੂ ਮੁਰਦਾਬਾਦ। सर, महेंद्र भगत का जी।
ਮੁਰਦਾਬਾਦ, ਮੁਰਦਾਬਾਦ।
सर, भार्गव नगर में सर लोग बहुत खड़े हैं जहाँ पर एक हजार आदमी खड़ा है, लेडीज खड़ी है।
स्टूडियो स्टूडियो की गली में।
इन्होंने पकड़ा। सर, प्लीज सर, सख्त आप कार्रवाई करो। मैं बार बार कह रहा हूँ सर, सख्त कार्रवाई कर दो सर। भार्गव नगर में, भार्गव नगर में।
ਬਾਹਰ ਤੋਂ ਨਾਰਾਇਣੀ ਵਾਲੀ ਗਲੀ ਆ ਦੋ ਕੇ ਸਟੂਡੀਓ।
मैं लोकेशन सर भेज रहा हूँ आपको, चेक करो।
ਓਏ, ਆਪ ਬਾਹਰ ਕੱਢ ਲਓ।
ਇਹ ਲੋਕਾਂ ਨੇ ਨਹੀਂ ਕੁਝ ਹੋਣਾ। ਇਹ ਵੋਟ ਕੰਮਾਂ ਦੇ ਲੈਣ।
ਹਾਂਜੀ ਭਾਈ, ਕੀ ਗੱਲ ਹੋਈ?
ਕੰਮਾਂ ਦੇ ਵੋਟ ਨਹੀਂ ਕਰ ਕੋਈ ਕੰਮ
ਲਾਏ ਹੋਏ ਆਪਾਂ ਜਿਹੜਾ ਮੌਕੇ ਮੌਕੇ ਲਾਏ ਹੋਏ ਆਪਾਂ।
ਯਾਰ।
ਹਾਂਜੀ ਭਾਈ, ਕੀ ਗੱਲ ਹੋਈ ਹੈ? ਟਰੱਕ ਫੜਾਈ
ਅੰਦਰ ਭਰਿਆ ਪਿਆ।
ਦੇਖੋ, ਨਾਲ ਸੂਟ ਵਿੱਚ ਸੂਟ ਵੇ ਆ ਰਾਸ਼ਨ ਦੇ ਲੋਕ ਵੇਚਦੇ ਆ। ਦੇਖੋ ਸੂਟ, ਰਾਸ਼ਨ ਦੇਖੋ, ਇੰਨਾ ਰਾਸ਼ਨ ਲੋਕਾਂ ਨੂੰ ਵੋਟਾਂ ਲਈਆਂ ਜਾ ਰਹੀਆਂ। ਝਾੜੂ ਵਾਲੀ ਪਾਰਟੀ ਟੋਟਲ ਧੱਕਾ ਕਰ ਰਹੀ ਹੈ, ਟੋਟਲ ਗਰੀਬਾਂ ਨੂੰ ਧੱਕਾ।
ਹਲਕੇ ਦੇ ਲੋਕ, ਇੱਥੇ ਹਲਕੇ ਦੇ ਲੋਕ ਅੱਜ ਦੇਖੋ, ਮਹਿੰਦਰ ਭਗਤ ਜਿਹੜਾ ਘਟੀਆ ਇਨਸਾਨ, ਜਿਹਦਾ ਅੱਜ ਘਟੀਆ ਕੈਰੀਅਰ ਪਤਾ ਲੱਗ ਗਿਆ। ਲੋਕਾਂ ਕੋਲੋਂ ਵੋਟ ਅੱਜ ਪੈਸੇ ਦੇ ਦਮ ਤੇ, ਸੂਟ ਦੇ ਦਮ ਤੇ, ਰਾਸ਼ਨ ਦੇ ਕੇ, ਸ਼ਰਾਬ ਦੇ ਕੇ ਖਰੀਦਣਾ ਜਾਂਦਾ ਸਰ ਸੂਟ।
ਮੁਰਦਾਬਾਦ! ਭਗਵੰਤ ਮਾਨ ਦਾ ਕਫਨ ਮੁਰਦਾਬਾਦ! ਭਗਵੰਤ ਮਾਨ ਦਾ ਕਫਨ ਮੁਰਦਾਬਾਦ! ਭਗਵੰਤ ਮਾਨ ਦਾ ਕਫਨ ਮੁਰਦਾਬਾਦ! ਮੁਰਦਾਬਾਦ! ਡੱਬੀ ਸੀਐਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਹਿੰਦਰ ਭਗਤ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਝਾੜੂ ਪਾਰਟੀ ਮੁਰਦਾਬਾਦ! ਮੁਰਦਾਬਾਦ! ਝਾੜੂ ਦੀ ਟਰੈਕਟਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਦਾਂ ਨਹੀਂ ਪੈਣੀਆਂ ਲੋਕਾਂ ਨੂੰ ਵੋਟਾਂ।
ਭਾਈ ਸੂਟ ਆਇਆ। ਸਾਰੇ ਬੰਦੇ ਬੰਦੇ।